ਹੋਸੀ ਭੀ ਸੱਚ। ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਸਰਬ ਧਰਮ ਮਹਿ ਸ੍ਰੇਸਟ ਧਰਮ, ਹਰਿ ਕੋ ਨਾਮੁ ਜਪਿ ਨਿਰਮਲ ਕਰਮੁ। ਸਰਬ ਧਰਮ ਮਹਿ ਸ੍ਰੇਸਟ ਧਰਮ, ਹਰਿ ਕੋ ਨਾਮੁ ਜਪਿ ਨਿਰਮਲ ਕਰਮੁ। ਸਾਰੇ ਧਰਮਾਂ ਵਿੱਚੋਂ ਬੜਾ ਧਰਮ ਇੱਕ ਹੈਗਾ ਬਈ ਹਰੀ ਦਾ ਨਾਮ ਜਪਣਾ ਤੇ ਸ਼ੁੱਧ ਕਰਮ ਕਰਨਾ। ਨਿਸ਼ਕਾਮ ਕਰਮ ਕਰੋ, ਨਿਸ਼ਕਾਮ ਸੇਵਾ ਕਰੋ ਤੇ ਹਰੀ ਦਾ ਨਾਮ ਕਦੇ ਛੱਡੋ ਨਾ। ਗੁਰੂ ਅਮਰਦੇਵ ਨੇ ਜੋ ਬਾਰਾਂ ਸਾਲ ਗਾਗਰਾਂ ਢੋਈਆਂ ਤੇ ਨਾਮ ਵੀ ਨਹੀਂ ਛੱਡਿਆ ਤੇ ਸੇਵਾ ਵੀ ਨਹੀਂ ਛੱਡੀ। ਇਸ ਕਰਕੇ ਨਾ ਸੇਵਾ ਛੱਡੋ ਤੇ ਨਾ ਨਾਮ ਛੱਡੋ, ਪਰ ਸਾਰਾ ਕੰਮ ਕਰਦੇ ਰਹੋ। ਉਸਤਤ ਕਰੇ ਜਹਾਨ, ਫਿਰ ਤੁਹਾਡੀ ਉਸਤਤੀ ਜਹਾਨ ਕਰੇਗਾ, ਫਿਰ ਤੁਹਾਡੀ ਉਸਤਤੀ ਪਰਮੇਸ਼ਰ ਕਰੇਗਾ। ਮੈਂ ਤੁਹਾਨੂੰ ਇੱਕ ਕਥਾ ਸੁਣਾਉਣਾ, ਮੈਨੂੰ ਉਹ ਬੜੀ ਸੋਹਣੀ ਲੱਗੀ। ਇੱਕ ਸਿੱਖ ਗਿਆ ਇੱਕ ਸੰਤ ਕੋਲ, ਕਹਿੰਦਾ ਜੀ ਕੋਈ ਸੇਵਾ ਦੱਸੋ। ਉਹ ਕਹਿੰਦੇ ਤੂੰ ਭਾਈ ਚੌਲ ਕੁੱਟਿਆ ਕਰ ਜੱਗ ਦੇ। ਉੱਥੇ ਯੱਗ ਵਰਤਾਇਆ ਜਾਂਦਾ ਸੀ। ਉਹ ਪਹਿਲਾਂ ਓਖਲੀਆਂ 'ਚ ਚੌਲ ਕੁੱਟਦੇ ਸੀ। ਉਹ ਜਿਉਂ ਚੌਲ ਕੁੱਟਣ ਲੱਗਿਆ, ਚੌਵੀ ਸਾਲ ਉਹ ਚੌਲ ਹੀ ਕੁੱਟਦਾ ਰਿਹਾ। ਇੱਕ ਦਿਨ ਸੰਤ ਕਹਿੰਦੇ ਬਈ ਅਸੀਂ ਤਾਂ ਜਾਣਾ ਹੁਣ, ਭਾਈ ਹੁਣ ਤੁਸੀਂ ਆਪਣਾ ਬੰਦੋਬਸਤ ਕਰ ਲਓ। ਉਹਨਾਂ ਨੇ ਸੋਚਿਆ ਸੰਗਤ ਨੇ ਬਈ ਇਹਨਾਂ ਦੀ ਜਗ੍ਹਾ ਤੇ ਗੱਦੀ ਤੇ ਕਿਹਨੂੰ ਬਿਠਾਵਾਂਗੇ। ਉਹਨਾਂ ਨੇ ਅਖਬਾਰ ਛਾਪੇ, ਸਭ ਕੁਝ ਕੀਤਾ ਵੀ ਅੱਛਾ ਲਾਇਕ ਪੁਰਸ਼ ਹੋਵੇ। ਬਿਠਾਈ ਸਾਰੀ ਸੰਗਤ। ਉਹ ਜਦ ਗੱਲਾਂ ਲਿਖ ਕੇ ਲੈ ਗਿਆ ਪੁੱਛਣ ਵਾਸਤੇ ਸਾਰਿਆਂ ਨੂੰ, ਤਾਂ ਉਹ ਚੌਲ ਕੁੱਟਣ ਵਾਲਾ ਕਹਿੰਦਾ, ਉਰੇ ਆ ਮੈਂ ਦੱਸਦਾ ਤੈਨੂੰ।
ਉਹ ਪੁੱਛਣ ਵਾਲਾ ਬੜਾ ਹੱਸਿਆ, ਕਿਉਂ ਪੜ੍ਹਿਆ ਲਿਖਿਆ ਸੀ ਉਹ, ਉਹ ਬੜਾ ਹੱਸਿਆ। ਉਹਨੇ ਆਖਿਆ ਵੀ ਇਹ ਕੀ ਦੱਸੇਗਾ ਚੌਲ ਕੁੱਟਣ ਵਾਲਾ। ਤੇ ਉਹਨੇ ਲਿਖਾ ਦਿੱਤਾ ਚੌਲ ਕੁੱਟਣ ਵਾਲੇ ਨੇ ਵੀ ਉੱਥੇ ਨਾ ਸ਼ੁੱਧੀ ਹੈ ਨਾ ਅਸ਼ੁੱਧੀ ਹੈ, ਉੱਥੇ ਨਾ ਸ਼ੁੱਧੀ ਹੈ ਨਾ ਅਸ਼ੁੱਧੀ ਹੈ, ਨਾ ਰਾਗ ਹੈ ਨਾ ਦ્વੈਸ਼ ਹੈ। ਐਸੇ ਉਹਨੇ ਲਿਖਾ ਦਿੱਤਾ। ਉਹਨੇ ਜਦ ਸੁਣਾਇਆ, ਉਹ ਸੰਤ ਆਂਦੇ ਉਹਨੂੰ ਬੁਲਾਓ, ਉਹਦੇ ਤਾਂ ਕਵਾੜ ਖੁੱਲੇ ਨੇ, ਉਹ ਤਾਂ ਸਹੀ ਹੈ। ਉਹਨੂੰ ਲਿਆਂਦਾ ਚੌਲ ਕੁੱਟਣ ਵਾਲੇ ਨੂੰ, ਉਹਨੂੰ ਕਹਿ ਦਿੱਤਾ ਸੰਤਾਂ ਨੇ ਬਈ ਗੱਲ ਸੁਣ ਲੈ ਭਾਈ, ਤੂੰ ਤਾਂ ਬੜਾ ਪਵਿੱਤਰ ਹੈ, ਬੜਾ ਲਾਇਕ ਹੈ। ਉਹ ਕਹਿੰਦਾ ਚੌਲ ਕੁੱਟਣ ਵਾਲਾ, ਪਵਿੱਤਰ ਅਪਵਿੱਤਰ ਤਾਂ ਕੋਈ ਹੈ ਹੀ ਨਹੀਂ। ਚੌਲ ਕੁੱਟਣ ਵਾਲਾ ਕਹਿੰਦਾ ਪਵਿੱਤਰ ਅਪਵਿੱਤਰ ਤਾਂ ਕੋਈ ਹੈ ਹੀ ਨਹੀਂ। ਸੰਤਾਂ ਨੇ ਆਪਣੀ ਚਿੱਪੀ ਸੋਟੀ ਵਗੈਰਾ ਸਭ ਦੇ ਦਿੱਤੀ ਤੇ ਕਹਿੰਦੇ ਮੇਰੇ ਸਾਹਮਣੇ ਗੱਦੀ ਤੇ ਬਿਠਾਓ ਇਹਨੂੰ। ਉਹਨੂੰ ਗੱਦੀ ਤੇ ਬਿਠਾ ਦਿੱਤਾ। ਆਹ ਹੈ ਕਲਿਆਣ ਦਾ ਰਸਤਾ। ਤੇ ਜੇ ਉਹ ਤੀਜੇ ਦਿਨ ਹੀ ਪੁੱਛਣ ਲੱਗ ਜਾਂਦਾ ਵੀ ਤਿੰਨ ਦਿਨ ਮੈਨੂੰ ਚੌਲ ਕੁੱਟਦੇ ਨੂੰ ਹੋ ਗਏ, ਹੁਣ ਦੱਸੋ ਜੀ ਕੀ ਕਰਾਂ, ਉਹ ਐਡੀ ਛੇਤੀ ਕੀ ਹੋ ਜਾਊਗਾ, ਐਡੀ ਛੇਤੀ ਕੀ ਹੋ ਜਾਊਗਾ। ਬਾਰਾਂ ਸਾਲ ਗੁਰੂ ਸਾਹਿਬ ਨੇ ਗਾਗਰਾਂ ਢੋਈਆਂ ਨੇ, ਇੱਕ ਦਿਨ ਗੈਰ ਗੈਰ ਹਾਜ਼ਰ ਹੋਏ ਨੇ ਕਦੇ ਉਹ। ਤੁਸੀਂ ਇਹ ਸ਼ੁਭ ਕੰਮ ਕਰੀ ਜਾਓ, ਤੁਸੀਂ ਇਹ ਸ਼ੁਭ ਕੰਮ ਕਰੀ ਜਾਓ। ਹੋਰ ਸਭ ਧਰਮਾਂ ਵਿੱਚੋਂ ਬੜਾ ਧਰਮ ਇਹੀ ਹੈ। ਸਰਬ ਧਰਮ ਮਹਿ ਸ੍ਰੇਸਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਹਰ ਕੋ ਨਾਮ ਜਪ, ਇਹਦਾ ਤਾਂ ਜਾਪ ਕਰੋ ਨਾਮ ਦਾ, ਨਿਰਮਲ ਕਰਮ, ਸ਼ੁੱਧ ਕਰਮ, ਨਿਸ਼ਕਾਮ ਸ਼ੁਭ ਕਰਮ ਕਰੋ, ਪਬਲਿਕ ਦੀ ਸੇਵਾ ਕਰੋ ਜਿੰਨੀ ਤੁਹਾਡੇ ਤੋਂ ਹੋ ਸਕਦੀ ਹੈ। ਲੁੱਟੋ ਨਾ ਪਬਲਿਕ ਨੂੰ। ਦੋ ਚੀਜ਼ਾਂ ਕਦੇ ਨਹੀਂ ਲੁੱਟੀ ਦੀਆਂ, ਦੇਸ਼ ਅਤੇ ਕੌਮ। ਨਾ ਤਾਂ ਦੇਸ਼ ਲੁੱਟੀਦਾ ਹੈ, ਨਾ ਹੀ ਕੌਮ ਲੁੱਟੀ ਦੀ ਹੈ।
ਇਹ ਨਹੀਂ ਦੋਵੇਂ ਚੀਜ਼ਾਂ ਲੁੱਟਣ ਵਾਲੀਆਂ। ਜੇ ਇਹਨੂੰ ਲੁੱਟਣ ਲੱਗ ਪਏ ਫੇਰ ਤਾਂ ਦਿਵਾਲਾ ਨਿਕਲ ਜਾਏਗਾ। ਇਸ ਕਰਕੇ ਭਾਈ ਆਹ ਕੰਮ ਸਭ ਤੋਂ ਚੰਗਾ ਹੈ। ਅਠਸਠ ਤੀਰਥ ਸਗਲ ਪੁੰਨ, ਜੀ ਦਇਆ ਪਰਵਾਨ। ਅਠਸਠ ਤੀਰਥ ਸਗਲ ਪੁੰਨ, ਅਠਾਹਠ ਤੀਰਥਾਂ ਦਾ ਪੁੰਨ ਤੈਨੂੰ ਇੱਕੋ ਵਾਰੀ ਹੋ ਜਾਏਗਾ। ਅਠਸਠ ਤੀਰਥ ਸਗਲ ਪੁੰਨ, ਅਠਾਹਠ ਤੀਰਥਾਂ ਦਾ ਪੁੰਨ ਤੈਨੂੰ ਇੱਕੋ ਵਾਰੀ ਹੋ ਜਾਏਗਾ। ਸਾਰੇ ਪੁੰਨ ਤੈਨੂੰ ਪ੍ਰਾਪਤ ਹੋ ਜਾਏਂਗੇ। ਜੀ ਦਇਆ ਪਰਵਾਨ, ਜੇ ਤੂੰ ਇੱਕ ਜੀਵ ਦੇ ਉੱਤੇ ਦਇਆ ਕਰ ਦੇਵੇਂ, ਬਸ ਜੇ ਤੂੰ ਇੱਕ ਜੀਵ ਦੇ ਉੱਤੇ ਦਇਆ ਕਰ ਦੇਵੇਂ, ਅਠਾਹਠ ਤੀਰਥਾਂ ਦਾ ਤੈਨੂੰ ਪੁੰਨ ਹੋ ਜਾਊਗਾ। ਜੀਵ ਮਾਰਿਆ ਨਾ ਕਰੋ, ਮਾਰਨੇ ਅੱਛੇ ਨਹੀਂ ਹੁੰਦੇ ਹੈਗੇ, ਦਇਆ ਕਰਿਆ ਕਰੋ। ਜਿਸ ਨੂੰ ਦੇਵੈ ਦਇਆ ਕਰ, ਸੋਈ ਪੁਰਖ ਸੁਜਾਨ। ਜਿਸ ਨੂੰ ਦੇਵੈ ਦਇਆ ਕਰ, ਇਹ ਕਰਮ ਜਿਸ ਨੂੰ ਦਇਆ ਕਰਕੇ ਪਰਮੇਸ਼ਰ ਦੇ ਦੇਵੇ, ਸੋਈ ਪੁਰਖ ਸੁਜਾਨ, ਉਹ ਪੁਰਖ ਬੜਾ ਲਾਇਕ ਹੈ, ਗਿਆਤਾ ਗੇਹ ਹੈ, ਵਿਆਪਕ ਦੇ ਨਾਲ ਇੱਕ ਹੋ ਗਿਆ ਤੇ ਉਹ ਬਖਸ਼ਿਆ ਗਿਆ। ਜਿਸ ਨੂੰ ਦੇਵੈ ਦਇਆ ਕਰ, ਇਹ ਕਰਮ ਸੇਵਾ ਸਿਮਰਨ ਵਾਲਾ ਜਿਸ ਨੂੰ ਦਇਆ ਕਰਕੇ ਪਰਮੇਸ਼ਰ ਦੇ ਦੇਵੇ, ਸੋਈ ਪੁਰਖ ਸੁਜਾਨ, ਉਹ ਪੁਰਖ ਬੜਾ ਲਾਇਕ ਹੈ, ਗਿਆਤਾ ਗੇਹ ਹੈ, ਵਿਆਪਕ ਦੇ ਨਾਲ ਇੱਕ ਹੋ ਗਿਆ, ਉਹ ਬਖਸ਼ਿਆ ਗਿਆ। ਤੇ ਜਾ ਕੋ ਆਪਣੀ ਕਰੈ ਬਖਸ਼ੀਸ, ਤਾ ਕਾ ਲੇਖਾ ਨਾ ਗਣੈ ਜਗਦੀਸ਼। ਜਿਨ੍ਹਾਂ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਜਿਨ੍ਹਾਂ ਮਿਲਿਆ ਪ੍ਰਭ ਆਪਣਾ, ਜਿਨ੍ਹਾਂ ਨੂੰ ਆਪਣਾ ਪ੍ਰਭੂ ਮਿਲਿਆ, ਆਪਣਾ ਆਤਮਾ ਜਿਹੜਾ ਪਰਮੇਸ਼ਰ ਸਾਰਿਆਂ ਦੇ ਵਿੱਚ ਬੈਠਾ ਹੈ, ਆਤਮਾ ਰੂਪ ਹੋ ਕੇ, ਉਹ ਜਿਸ ਨੂੰ ਮਿਲ ਗਿਆ। ਜਿਨ੍ਹਾਂ ਮਿਲਿਆ ਪ੍ਰਭ ਆਪਣਾ, ਜਿਨ੍ਹਾਂ ਨੂੰ ਆਪਣਾ ਪ੍ਰਭੂ ਮਿਲਿਆ, ਆਪਣਾ ਆਤਮਾ, ਜਿਹੜਾ ਪਰਮੇਸ਼ਰ ਸਾਰਿਆਂ ਦੇ ਵਿੱਚ ਬੈਠਾ ਆਤਮਾ ਰੂਪ ਹੋ ਕੇ, ਉਹ ਜਿਸ ਨੂੰ ਮਿਲ ਗਿਆ, ਪ੍ਰਾਪਤ ਹੋ ਗਿਆ, ਜਿਹੜਾ ਇਹਨਾਂ ਦਾ ਖਾਸ ਆਪਾ ਹੈ, ਉਹ ਦਾਨਾ ਬੀਨਾ ਸਾਈਂ ਜਿਨ੍ਹਾਂ ਨੂੰ ਮਿਲ ਗਿਆ, ਨਾਨਕ ਤਿਨ ਕੁਰਬਾਨ। ਮੈਂ ਉਹਨਾਂ ਦੇ ਉੱਤੋਂ ਦੀ, ਗੁਰੂ ਸਾਹਿਬ ਕਹਿੰਦੇ, ਕੁਰਬਾਨ ਜਾਂਦਾ ਹਾਂ, ਉਹਨਾਂ ਦੇ ਉੱਤੋਂ ਦੀ ਬਲਿਹਾਰੇ ਜਾਂਦਾ ਹਾਂ। ਬੋਲੋ ਸਤਿਨਾਮ ਸ੍ਰੀ ਵਾਹਿਗੁਰੂ। ਸਤਿਨਾਮ।